ਜੇ ਭਿੰਡਰਾਂਵਾਲਾ ਦਰਬਾਰ ਸਾਹਿਬ ਦੇ ਅੰਦਰ ਨਾ ਹੁੰਦਾ ਤਾਂ ਦਰਬਾਰ ਸਾਹਿਬ ਤੇ ਅਟੈਕ ਨਹੀਂ ਸੀ ਹੋਣਾ।
ਚਲੋ ਮੰਨ ਲੈਂਦੇ ਆਂ ਕਿ ਦਰਬਾਰ ਸਾਹਿਬ ਤੇ ਭਿੰਡਰਾਂਵਾਲੇ ਕਰਕੇ ਅਟੈਕ ਹੋਇਆ ਹੈ, ਪਰ ਜਿਹੜੇ ਹੋਰ 39 ਗੁਰਦੁਆਰਿਆਂ ਤੇ ਅਟੈਕ ਹੋਇਆ, ਉੱਥੇ ਕਿਹੜਾ ਭਿੰਡਰਾਂਵਾਲਾ ਸੀ? ਸੰਧੂ ਸਾਹਿਬ, ਸੱਚਾਈ ਤਾਂ ਇਹ ਆ ਕਿ ਭਿੰਡਰਾਂਵਾਲਾ ਦਰਬਾਰ ਸਾਹਿਬ ਨਾ ਵੀ ਹੁੰਦਾ ਤਾਂ ਅਟੈਕ ਤਾਂ ਵੀ ਹੋਣਾ ਸੀ। ਸੰਧੂ ਸਾਹਿਬ, ਜਦੋਂ ਉੱਤਰਾਂਚਲ ਵਿੱਚ ਚਕਰਾਤੇ ਦੀਆਂ ਪਹਾੜੀਆਂ ਵਿਖੇ ਦਰਬਾਰ ਸਾਹਿਬ ਦਾ ਮਾਡਲ ਤਿਆਰ ਕਰਕੇ ਹਮਲੇ ਦੀਆਂ ਰਿਹਰਸਲਾਂ ਕੀਤੀਆਂ ਗਈਆਂ, ਉਦੋਂ ਤੇ ਅਜੇ ਭਿੰਡਰਾਂਵਾਲਾ ਦਰਬਾਰ ਸਾਹਿਬ ਆਇਆ ਹੀ ਨਹੀਂ ਸੀ।
ਕੀ ਕਹਿ ਰਹੇ ਹੋ ਨੇਕ ਚੰਦ ਜੀ?
ਠੀਕ ਕਹਿ ਰਿਹਾ, ਸਿਰਫ ਡਿਊਟੀ ਨਾ ਵਜਾਇਆ ਕਰੋ, ਕੁਝ ਪੜ੍ਹਿਆ ਸੁਣਿਆ ਵਿਚਾਰਿਆ ਵੀ ਕਰੋ। ਦਰਬਾਰ ਸਾਹਿਬ ਤੇ ਹਮਲੇ ਦਾ ਮਕਸਦ ਸਿੱਖ ਕੌਮ ਨੂੰ ਦੁਨੀਆ ਵਿੱਚ ਸਿਰਫ ਬਦਨਾਮ ਕਰਨਾ ਸੀ ਤੇ ਇਹ ਸੋਚ ਸੀ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ।